ਇਹ ਜਿਹੜੇ ਭਿਖਾਰੀ ਮੰਗਤੇ ਸਿਗਨਲ ਤੇ ਮੰਗਦੇ ਨੇ, ਉਹਨਾਂ ਨੂੰ DNA test ਉਹਨਾਂ ਦੇ ਕਰਾਏ ਜਾਣ ਤੇ ਦੇਖਿਆ ਜਾਵੇ ਤੇ ਉਹਨਾਂ ਨੂੰ ਬਾਲ ਘਰ ਦੇ ਵਿੱਚ ਜਿਹੜੇ ਕੀ ਹੈ ਭੇਜਿਆ ਜਾਵੇ। ਅਸੀਂ ਕੁਝ ਮਹਿਲਾ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਸ ਮਹਿਲਾ ਦਾ ਕਹਿਣਾ ਵਾ ਕਿ ਅਸੀਂ ਯੂਪੀ ਬਿਹਾਰ ਤੋਂ ਆਉਂਦੇ ਹਾਂ, ਯੂਪੀ ਤੋਂ ਆਉਂਦੇ ਹਾਂ ਤੇ ਸਾਡਾ ਕੋਈ ਵੀ ਰੋਜ਼ਗਾਰ ਨਹੀਂ ਹੁੰਦਾ ਤੇ ਤਾਂ ਹੀ ਅਸੀਂ ਮੰਗ ਕੇ ਜਿਹੜਾ ਕਿ ਗੁਜ਼ਾਰਾ ਕਰਦੇ ਹਾਂ।
अच्छा, ये तुम्हारी आदत बन चुकी है?
नहीं नहीं, आदत उदत नहीं है भैया, हमको शौक नहीं लगा किसी का आगे हाथ फैलाने।
छोटे छोटे बच्चे भी हैं, वो देख के भाग गए।
वो हमको देखकर इसीलिए भाग रहे हैं।
छोटे छोटे बच्चे से क्यों मंगवाया जाता है?
हमारा बच्चा नहीं है जिसका उससे।
नहीं, ये एकदम गलत है और ज़्यादातर ये बच्चे इनके अपने होते भी नहीं हैं।
आप भी हाँ, बिहार से हम आए हैं और यहाँ पंजाब में आके मांग रहे हैं।
हाँ, तो यहाँ मांगने के लिए आए हैं क्या? काम कर लें इससे अच्छा।
अच्छा, यूपी से आप यहाँ पे आओ, यहाँ पे क्यों मांग रहे हो आके?
यहाँ हम मांगने नहीं आए थे, यहाँ कंपनी में काम करने आए थे कि 2 रुपया कमाएंगे नहीं तो बच्चे को खिलाएंगे कहाँ से, पढ़ाते हैं लिखाते हैं जो हमारी औकात।
हाँ, ये जो बच्चे साथ में, ये बच्चे तुम्हारे ही हैं साथ में जो?
नहीं नहीं नहीं।
ਪੰਜਾਬ ਸਰਕਾਰ ਦੇ ਵੱਲੋਂ ਇੱਕ ਜੀਵਨ ਜੋਤ ਪ੍ਰੋਜੈਕਟ ਚਾਲੂ ਕੀਤਾ ਗਿਆ ਹੈ, ਜੀਵਨ 0.0। ਤਸਵੀਰਾਂ ਤੁਹਾਨੂੰ Ludhiana ਸ਼ਹਿਰ ਤੋਂ ਦਿਖਾ ਰਿਹਾ, ਭਾਈ ਵਾਲੇ ਚੌਂਕ ਤੋਂ, ਜਿੱਥੇ ਕਿ ਜਿਹੜੇ ਸੜਕਾਂ ਤੇ ਅਤੇ ਸਿਗਨਲ ਤੇ ਭਿਖਾਰੀ ਜਿਹੜੇ ਆਪਦੇ ਮੰਗਦੇ, ਲੋਕਾਂ ਨੂੰ ਰੋਕ ਕੇ, ਗੱਡੀਆਂ ਰੋਕ ਕੇ ਪੈਸੇ ਮੰਗਦੇ ਹਨ ਤੇ ਉਹਨਾਂ ਦੇ ਗੱਡੀਆਂ ਜਿਹੜੇ ਸ਼ੀਸ਼ਾ ਸਾਫ਼ ਕਰਕੇ ਪੈਸੇ ਮੰਗਦੇ ਹਨ, ਉਹਨਾਂ ਤੇ ਹੁਣ ਪੰਜਾਬ ਸਰਕਾਰ ਦੀ ਕਾਰਵਾਈ ਦੇਖਣ ਨੂੰ ਮਿਲਦੀ ਪਈ ਹੈ। ਅੰਮ੍ਰਿਤਸਰ ਦੇ ਵਿੱਚ ਇਹ ਕਾਰਵਾਈ ਦੇਖਣ ਨੂੰ ਮਿਲਦੀ ਪਈ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਸਾਰੇ ਜਿਹੜੇ ਸ਼ਹਿਰਾਂ ਦੇ ਡੀਸੀ ਨੇ ਅਤੇ ਉਹਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇਹ ਜਿਹੜੇ ਭਿਖਾਰੀ ਮੰਗਤੇ ਸਿਗਨਲ ਤੇ ਮੰਗਦੇ ਨੇ, ਉਹਨਾਂ ਨੂੰ DNA test ਉਹਨਾਂ ਦੇ ਕਰਾਏ ਜਾਣ ਤੇ ਦੇਖਿਆ ਜਾਵੇ ਤੇ ਉਹਨਾਂ ਨੂੰ ਬਾਲ ਘਰ ਦੇ ਵਿੱਚ ਜਿਹੜੇ ਕੀ ਹੈ ਭੇਜਿਆ ਜਾਵੇ। ਹਾਲਾਂਕਿ ਫਿਲਹਾਲ ਦੀ ਘੜੀ ਮੈਂ ਮੌਜੂਦ ਹਾਂ Ludhiana ਦੇ ਵਿੱਚ। Ludhiana ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਕੁਝ ਅਸੀਂ ਵਿਜ਼ੂਅਲ ਵੀ ਕੈਪਚਰ ਕੀਤੇ ਨੇ, ਜਿਹੜਾ ਵਾਈਪਰ ਮਾਰ ਕੇ ਗੱਡੀ ਦੇ ਉੱਤੇ ਸ਼ੀਸ਼ਾ ਸਾਫ਼ ਕੀਤਾ ਜਾ ਰਿਹਾ ਵਾ ਤੇ ਪੈਸੇ ਮੰਗੇ ਜਾ ਰਹੇ ਆ। ਅਸੀਂ ਕੁਝ ਮਹਿਲਾ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਸ ਮਹਿਲਾ ਦਾ ਕਹਿਣਾ ਵਾ ਕਿ ਅਸੀਂ ਯੂਪੀ ਬਿਹਾਰ ਤੋਂ ਆਉਂਦੇ ਹਾਂ, ਯੂਪੀ ਤੋਂ ਆਉਂਦੇ ਹਾਂ ਤੇ ਸਾਡਾ ਕੋਈ ਵੀ ਰੋਜ਼ਗਾਰ ਨਹੀਂ ਹੁੰਦਾ ਤੇ ਤਾਂ ਹੀ ਅਸੀਂ ਮੰਗ ਕੇ ਜਿਹੜਾ ਕਿ ਗੁਜ਼ਾਰਾ ਕਰਦੇ ਹਾਂ। ਤੇ ਇਸ ਦੇ ਉੱਤੇ ਪੰਜਾਬ ਸਰਕਾਰ ਸਖਤ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਵੀ ਹੁਣ ਇਹ ਕਾਰਵਾਈ ਜਿਹੜੀ ਕੀ ਹੈ ਚਾਲੂ ਹੋ ਚੁੱਕੀ ਹੈ। ਲਾਈਵ ਤਸਵੀਰਾਂ ਖਬਰ ਜਿਹੜੀ ਕਿ ਨਸ਼ਰ ਹੋ ਰਹੀ ਹੈ ਤੇ ਪੰਜਾਬ ਸਰਕਾਰ ਲਗਾਤਾਰ ਇਸ ਜਿਹੜੇ ਸਿਗਨਲ ਤੇ ਜਿਹੜੇ ਭਿਖਾਰੀ ਅਤੇ ਮੰਗਤੇ ਨੇ ਉਹਨਾਂ ਦੇ ਖਿਲਾਫ ਮੋਰਚਾ ਕਾਰਵਾਈ ਕਰਦੀ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਫਿਲਹਾਲ ਦੀ ਘੜੀ ਜਿਹੜਾ ਕੀ ਹੈ ਡੀਸੀਆਂ ਨੂੰ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹਰ ਇੱਕ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੁਣ ਇਹ ਮੁਹਿੰਮ ਜਿਹੜੀ ਕਿ ਹੈ ਚਾਲੂ ਕਰ ਦਿੱਤੀ ਗਈ ਹੈ ਭਿਖਾਰੀਆਂ ਦੇ ਖਿਲਾਫ ਤੇ ਜਿਹੜੇ ਮਹਿਲਾ ਆਪਣੇ ਮੋਢਿਆਂ ਦੇ ਉੱਤੇ, ਕੰਧਿਆਂ ਦੇ ਉੱਤੇ ਬੱਚਾ ਜਿਹੜੇ ਕਿ ਚੱਕ ਕੇ ਜਾਂਦੀਆਂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਪਰ ਤੁਸੀਂ ਵਿਜ਼ੂਅਲ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਭੱਜਦੇ ਹੋਏ ਨਜ਼ਰ ਆਉਂਦੇ ਪਏ ਸੀਗੇ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਨੀ ਚਾਹੀ, ਪਰ ਉਹ ਸਾਡੇ ਤੋਂ ਭੱਜਦੇ ਹੋਏ ਨਜ਼ਰ ਆਉਂਦੇ ਪਏ ਸੀਗੇ। ਤੇ ਇੱਕ ਮਹਿਲਾ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹ ਕਹਿੰਦੇ ਕਿ ਅਸੀਂ ਇੱਥੇ ਆਪਣਾ ਰੋਜ਼ਗਾਰ ਕਰਦੇ ਹਾਂ। ਪਹਿਲੇ ਅਸੀਂ ਫੈਕਟਰੀ ਦੇ ਵਿੱਚ ਕੰਮ ਕਰਦੇ ਸੀਗੇ, ਪਰ ਉਹ ਫੈਕਟਰੀ ਤੋਂ ਹਟ ਕੇ ਅਸੀਂ ਸਿਗਨਲ ਦੇ ਵਿੱਚ ਇੱਥੇ ਆ ਕੇ ਗੁਜ਼ਾਰਾ ਕਰਦੇ ਹਾਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਭਿਖਾਰੀ ਅਤੇ ਮੰਗਤੇ ਇੱਥੇ ਸਿਗਨਲ ਤੇ ਖੜ ਜਾਂਦੇ ਨੇ ਤੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਵੀ ਹੁੰਦੀ ਹੈ। ਤੇ ਉਸ ਨੂੰ ਲੈ ਕੇ ਹੀ ਜਿਹੜੇ ਬੱਚੇ ਹੁੰਦੇ ਨੇ, ਕਈ ਬੱਚੇ ਲਾਪਤਾ ਹੋ ਜਾਂਦੇ ਨੇ, ਕਈ ਬੱਚੇ ਮਿਲਦੇ ਨਹੀਂਗੇ, ਕਿਉਂਕਿ ਇਹੋ ਜਿਹੇ ਮਾਮਲੇ ਵੀ ਪੰਜਾਬ ਦੇ Ludhiana ਦੇ ਅਤੇ ਪੰਜਾਬ ਭਰ ਦੇ ਵਿੱਚ ਸਾਹਮਣੇ ਆਉਂਦੇ ਨੇ ਕਿ ਬੱਚੇ ਜਿਹੜੇ ਕਿ ਗੁੰਮ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਕਿ ਇਹਨਾਂ ਦੇ ਲੋਕਾਂ ਕੋਲ ਹੀ ਉਹ ਬੱਚੇ ਮਿਲਦੇ ਨੇ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਇੱਕ ਘਟਨਾ ਘਟੀ ਸੀਗੀ ਕਿ ਪਰਿਵਾਰ ਵੈਸ਼ਨੋ ਦੇਵੀ ਤੋਂ ਆਇਆ ਸੀਗਾ, ਪਲੇਟਫਾਰਮ ਤੇ ਸੁੱਤਾ ਸੀਗਾ ਤੇ ਉਹਨਾਂ ਦਾ ਬੱਚਾ ਗਾਇਬ ਹੋ ਗਿਆ ਸੀਗਾ। ਤੇ ਬਾਅਦ ਚੋਂ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਛਾਣਬੀਨ ਕੀਤੀ, ਤੇ ਉਹ ਬੱਚਾ ਜਿਹੜਾ ਕੀ ਹੈ ਅੰਮ੍ਰਿਤਸਰ ਤੋਂ ਇੱਕ ਭਿਖਾਰਨੀ ਤੋਂ ਬਰਾਮਦ ਹੋਇਆ ਸੀ। ਜੀਆਰਪੀ ਪੁਲਿਸ ਨੇ ਇਹ ਮਾਮਲਾ ਜਿਹੜਾ ਕੀ ਹੈ ਸੋਲਵ ਕੀਤਾ ਸੀਗਾ। ਉਸ ਨੂੰ ਦੇਖਦੇ ਹੋਏ ਅੱਜ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲਦੀ ਪਈ ਹੈ। ਇਹ ਸਿਗਨਲ ਨੇ, ਸਿਗਨਲ ਦੇ ਉੱਤੇ ਖੜ ਜਾਂਦੇ ਨੇ ਤੇ ਪੈਸੇ ਵਗੈਰਾ ਮੰਗਦੇ ਨੇ। ਬੱਚੇ ਵੀ ਉਹਨਾਂ ਦੇ ਹੱਥ ਵਿੱਚ ਹੁੰਦੇ ਨੇ। ਬੱਚੇ ਕੌਣ ਨੇ, ਕਿੱਧਰੋਂ ਆਏ ਨੇ, ਕੀ ਕਿੱਥੋਂ ਇਹਨਾਂ ਨੇ ਆਏ ਨੇ, ਇਹ ਚਰਚਾ ਦਾ ਵਿਸ਼ਾ ਜਿਹੜਾ ਕੀ ਆ ਬਣਿਆ ਬੰਦਾ ਆ ਨਜ਼ਰ ਆਉਂਦਾ ਵਾ। ਪਰ ਸਭ ਤੋਂ ਵੱਡੀ ਦਿੱਕਤ ਇਹ ਹੈ ਕਿ ਇਹ ਫੁੱਟਪਾਥਾਂ ਤੇ ਉੱਤੇ ਕਬਜ਼ਾ ਕਰ ਲੈਂਦੇ ਨੇ, ਉੱਥੇ ਹੀ ਰੋਟੀ, ਉੱਥੇ ਹੀ ਪਾਣੀ, ਉੱਥੇ ਹੀ ਇਹਨਾਂ ਦਾ ਰਹਿਣ ਸਹਿਣ ਹੁੰਦਾ ਹੁੰਦਾ ਨਜ਼ਰ ਆਉਂਦਾ ਵਾ। ਫਿਰ ਪਰ ਜਦੋਂ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਲੋਕਾਂ ਦਾ ਵੀ ਕਹਿਣਾ ਵਾ ਕਿ ਬਹੁਤ ਹੀ ਦਿੱਕਤ ਪਰੇਸ਼ਾਨੀ ਸਾਨੂੰ ਹੁੰਦੀ ਹੈ। ਹਾਂਜੀ ਸਰ।
क्या नाम है सर आपका?
राकेश शर्मा।
अच्छा, कैसे देख रहे हो कि यहाँ पे शरेआम बच्चों से मंगवाया जा रहा है? आप ही
नहीं, ये एकदम गलत है और ज़्यादातर ये बच्चे इनके अपने होते भी नहीं हैं, क्योंकि ये ज़्यादातर बच्चे जब भी देखोगे तो नींद में सोए हुए मिलेंगे आपको, जब गोद में होंगे लेकिन सोते रहेंगे ये।
हाँ। हाँ,
इनको कुछ इस तरह का देते हैं।
अभी मैंने इनसे पूछा, ये कह रहे हैं कि यूपी बिहार से हम आए हैं और यहाँ पंजाब में आके मांग रहे हैं।
हाँ, तो यहाँ मांगने के लिए आए हैं क्या? काम कर लें, इससे अच्छा बच्चा।
पंजाब सरकार को कैसे देखते हो, ये इन्होंने डीएनए टेस्ट करवाने बच्चों का?
नहीं, इस मामले में थोड़ा सा ढीलापन तो है।
अच्छा सर, कैसे देते जो बच्चे लापता होते हैं तो वो किन हालातों में मिलते हैं?
नहीं, मेरे चाहिए कि इनका ना बच्चों के आधार कार्ड होने चाहिए जन्म के साथ ही, ताकि उससे वो पंच करके पता चल जाए और साथ में डीएनए टेस्ट भी होना चाहिए।
अच्छा सर, कितनी कितनी दिक्कतें आती हैं सिग्नल पर भी?
कई बार
बहुत दिक्कतें आती हैं।
अच्छा, कई बार ऐसा भी होता है कि बच्चे इनके नहीं होते हैं, साथ में कहीं से ले आते हैं।
हाँ, ऐसा मुझे भी डाउट है कि बच्चे इनके रियल नहीं होते।
अब जब हमने रिकॉर्ड किया तो ये भागना शुरू कर रहे हैं।
हाँ, ऐसे ही होता है जी।
ठीक है।
हमारे घर पे राशन पानी, मेरा घर वाला भी बहुत बीमार है। इसीलिए मैं इधर मांगने नहीं आई थी, इधर कंपनी में काम करने आई थी, तो कंपनी में काम कर नहीं पा रही थी।
तो यूपी से यहाँ क्यों आए हो मांगने के लिए? हाँ हाँ
तो एक बच्चा इतनी बड़ी, तो उसका भी पैर में चोट लगा हुआ, उसको घर पे छोड़ कर आया है।
हाँ। अच्छा, अभी मैं देख रहा हूँ कि तुम्हारे साथ छोटे छोटे बच्चे भी हैं, वो देख के भाग गए।
वो हमको देखकर इसीलिए भाग रहे हैं।
छोटे छोटे बच्चे से क्यों मंगवाया जाता है?
हमारा बच्चा नहीं है जिसका उससे।
अच्छा, यूपी से आप यहाँ पे आओ, यहाँ पे क्यों मांग रहे हो आके?
यहाँ मांगने नहीं आए थे, यहाँ कंपनी में काम करने आए थे कि 2 रुपया कमाएंगे नहीं तो बच्चे को खिलाएंगे कहाँ से, पढ़ाते हैं लिखाते हैं जो हमारी औकात है।
हाँ, ये जो बच्चे साथ में हैं, ये बच्चे तुम्हारे ही हैं साथ में जो है?
नहीं नहीं नहीं, हमारे नहीं है भैया, वो हमारे बच्चे नहीं है।
हाँ,
जिसका बच्चा था वो गया।
नहीं, वो बच्चे कहाँ से आते हैं फिर?
बच्चे, ये जो बच्चे आते हैं वो कहाँ से आते हैं?
वो
वो बच्चे आते सानेवाल से।
अच्छा, सानेवाल से आते हैं। वो उनके साथ कौन आते हैं?
हाँ
उनके माँ बाप भी आते हैं?
हाँ, वही साथ वाले आते हैं जो आते हैं।
तो ये बच्चों से क्यों मंगवाते हैं ऐसे?
अब पता नहीं भैया, हमारा तो बच्चा है नहीं जो कि हमको पता रहेगा।
अच्छा, ये तुम्हारी आदत बन चुकी है?
नहीं नहीं, आदत उदत नहीं है भैया, हमको शौक नहीं लगा किसी का आगे हाथ फैलाने।
हाँ, फिर ऐसे क्यों? आप बिल्कुल ठीक ठाक हो, आप काम करके मेहनत भी कर सकते हो,
कंपनी में काम, वही तो कल से नहीं आएंगे, कंपनी में काम करेंगे।
और ये छोटे छोटे बच्चे से क्यों ऐसे काम करवाते हो?
नहीं भैया, अब नहीं करवाएंगे, हमारे बच्चे है ही नहीं तो कहाँ से करवाएंगे।
मैंने देखा भी, रिकॉर्ड किया, वो भागते हुए नजर आया, फिर आप हमको देख के क्यों भागे?
और हमको डर लगा, पता नहीं क्यों वीडियो बना रहे हैं आप।
ਕਿ ਜਦੋਂ ਇਹ ਇੱਥੇ ਆ ਕੇ ਸਾਡੇ ਨਾਲ ਬਹਿਸ ਬਸੀਆ ਕਰਦੇ ਨੇ ਜਾਂ ਮੰਗਦੇ ਨੇ ਜਾਂ ਸਾਡੇ ਤੋਂ ਪੈਸੇ ਵਗੈਰਾ ਮੰਗਦੇ ਨੇ। ਪਰ ਹੁਣ ਪੰਜਾਬ ਸਰਕਾਰ ਨੇ ਇੱਕ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਵਾ, ਜੀਵਨ ਜੋਤ 2.0। ਇਹ ਜਿਹੜਾ ਜੀਵਨ ਜੋਤ ਹੈ, ਇਹ ਜਿਹੜੇ DNA test ਵੀ ਹੋਣਗੇ ਉਹਨਾਂ ਦੇ ਬੱਚਿਆਂ ਦੇ, ਜਿਹੜੇ ਮੋਢਿਆਂ ਦੇ ਬੱਚੇ ਚੱਕੇ ਹੋਏ ਆ। ਅੱਛਾ, ਇੱਕ ਹੋਰ ਵਿਸ਼ੇਸ਼ ਗੱਲ ਹੈ ਇਸ ਦੇ ਵਿੱਚ। ਇਹਦੇ ਵਿੱਚ ਵਿਸ਼ੇਸ਼ ਗੱਲ ਇਹ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਉਹਨਾਂ ਕੋਲੋਂ ਉਹਨਾਂ ਦੇ ਹੱਥਾਂ ਦੇ ਵਿੱਚ ਵਾਈਪਰ ਫੜਾ ਕੇ ਉਹਨਾਂ ਕੋਲੋਂ ਪੈਸੇ ਮੰਗਵਾਉਂਦੇ ਨੇ, ਉਹਨਾਂ ਦੇ ਉੱਤੇ ਬਾਅਦ ਚੋਂ ਅਤਿਆਚਾਰ ਵੀ ਹੁੰਦਾ ਵਾ। ਇਹ ਜਿਹੜੀ ਹੈ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ, ਗੱਲਬਾਤ ਵੀ ਸਾਹਮਣੇ ਆਉਂਦੀ ਹੈ। ਪਰ ਇਹ ਜਿਹੜਾ ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ, ਜਿਹੜਾ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਬਹੁਤ ਵੱਡਾ ਪ੍ਰੋਜੈਕਟ ਹੈ, ਕਿਉਂਕਿ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਕਾਰਵਾਈ ਸ਼ੁਰੂ ਹੋਣੀ ਸ਼ੁਰੂ ਹੋ ਗਈ ਆ। ਹੋਰ ਵੀ ਰਾਜਾਂ ਦੇ ਵਿੱਚ ਕਾਰਵਾਈ ਜਿਹੜੀ ਸ਼ੁਰੂ ਹੋਈ ਹੈ। ਜੇਕਰ ਗੱਲ ਕਰ ਲਈਏ ਹਰਿਆਣਾ ਦੀ, ਰਾਜਸਥਾਨ ਦੀ, ਗੁਜਰਾਤ ਦੀ, ਹੋਰ ਵੀ ਜਿਹੜੀ ਕੀ ਹੈ ਇਹ ਇਹਨਾਂ ਦੇ ਸਟੇਟਾਂ ਦੇ ਵਿੱਚ ਇਹ ਮੁਹਿੰਮ ਜਿਹੜੀ ਕੀ ਹੈ ਚਾਲੂ ਹੋਵੇਗੀ। ਪਰ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਾਲੂ ਕਰ ਦਿੱਤੀ ਗਈ ਹੈ। ਜੀਵਨ ਜੋਤ ਪ੍ਰੋਜੈਕਟ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਵੈ। ਲਗਾਤਾਰ ਕਾਰਵਾਈ ਜਿਹੜੀ ਕਿ ਹੁਣ ਇਹਨਾਂ ਤੇ ਹੁੰਦੀ ਨਜ਼ਰ ਵੀ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਕਾਰਵਾਈ ਸ਼ੁਰੂ ਹੋ ਗਈ ਹੋਈ ਹੈ ਤੇ ਹੁਣ Ludhiana ਦੇ ਵਿੱਚ ਵੀ ਜਲਦੀ ਇਹ ਕਾਰਵਾਈ ਦੇਖਣ ਨੂੰ ਮਿਲੇਗੀ। ਹਾਲਾਂਕਿ ਡੀਸੀ ਅਤੇ ਡੀਸੀ Ludhiana ਦੇ ਅਤੇ ਸਵਪਨ ਸ਼ਰਮਾ ਵੱਲੋਂ ਇਹ ਜਿਹੜੀ ਹੈ ਹਦਾਇਤਾਂ ਦਿੱਤੀਆਂ ਗਈਆਂ ਨੇ। ਪਰ ਹੁਣ Ludhiana ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਕਿ ਕਿਸ ਤਰ੍ਹਾਂ ਹੁਣ ਇਹਨਾਂ ਦੇ ਉੱਤੇ ਕਾਰਵਾਈ ਜਿਹੜੀ ਕੀ ਹੈ ਜਲਦ ਤੋਂ ਜਲਦ ਹੋਣੀ ਸ਼ੁਰੂ ਹੋਵੇਗੀ ਤੇ ਇਹਨਾਂ ਦੇ ਜਿਹੜੇ ਬੱਚੇ ਨੇ, ਇਹਨਾਂ ਦੇ ਡੀਐਨਏ ਟੈਸਟ ਕਰਾ ਕੇ ਤੇ ਬਾਲ ਘਰ ਦੇ ਵਿੱਚ ਭੇਜਿਆ ਜਾਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਵਾ ਕਿ ਬੱਚੇ ਇਹਨਾਂ ਦੇ ਨੇ ਜਾਂ ਬੱਚੇ ਕਿਸੇ ਹੋਰ ਦੇ ਨੇ, ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਯੁਵਮ ਮੇਰੀ ਰਿਪੋਰਟ Ludhiana ਤੋਂ। ਧੰਨਵਾਦ।